ਕੀ ਕਰਦੀ ਹੈ? ਫਲੀਆਂ ਚੀਰੀ ਜਾਂਦੀ ਹੈ?
ਫਲੀਆਂ ਚੀਰੀ ਜਾਂਦੀ ਆ, ਕਰੇ ਹੀ ਇੱਧਰ ਕੰਮ।
ਹਾਂ, ਕਰੇ ਇਹਦੇ ਤਾਂ ਨੇੜੇ ਤੇ ਸਰ।
ਅੱਛਾ, ਚਲਿਆ ਦੇ ਤਾਂ ਕੀਚਰ ਵੱਧਦਾ ਹੈਗਾ, ਦੱਸ ਕੀ ਅਗਲਾ ਕਰੇ। ਮੈਂ ਤਾਂ ਕਿਹੜੇ ਵੇਲਿਆਂ ਦੀ ਲੱਗੀ ਆ ਵੀ।
ਬਾਈ ਬਰੀਕ ਆ ਨਾ।
ਹੋਰ ਪਹਿਲਾਂ ਪਹਿਲਾਂ ਡੂੰਗੀਆਂ ਨੇ ਮਸਾਂ, ਹੁਣ ਡੁੰਗ ਕੇ ਹੁਣ ਚੀਰੀ ਜਾਂਦੀ ਹੈਗੀ।
ਮੈਂ
ਹੱਥ ਅੰਗੂਠੇ ਦੇ ਫਿਰ ਕਿਵੇਂ ਹੋਊਗਾ? ਜਾਂ ਕੱਢ ਲਿਆ ਚੱਕ ਕੇ ਚਲਿਆ ਇਹਨਾਂ ਨੂੰ ਫਲੀਆਂ ਨੂੰ, ਕੱਢ ਲਿਆ ਚੱਕ ਕੇ ਜਾ।
ਲਿਆਉਂਦੀ।
ਉਹਨੂੰ ਕੀ ਲਾਉਣਾ? ਉਹ ਕਿੱਧਰ ਖੇਡੀ ਜਾਂਦਾ? ਇੱਧਰ ਖੇਡੀ ਜਾਂਦਾ ਹੈਗਾ।
ਉਹ ਤਾਂ ਉਧਰ ਖੇਡਣ ਲੱਗ ਰਿਹਾ ਹੈਗਾ। ਮੈਂ ਕਿਹਾ ਚੱਲ ਇਹਨੇ ਚਲਾ ਲਾਂਗੇ ਨਹੀਂ ਤਾਂ।
ਵਿੱਚ ਉਹ ਬਾਹ ਪਾ ਦਿੰਦਾ ਆ ਕੇ, ਖੰਡਿਆ ਜਾਂਦਾ, ਮੁੱਠੀ ਭਰ ਕੇ ਲੈ ਜਾਂਦਾ ਗਾ ਚੱਕ ਕੇ।
ਹੋਰ ਆਈ ਕਰਦਾ ਵਾ।
ਹੋਰ ਚੀਰੀਆਂ ਜਾਣ, ਕਿੱਚਰ ਵੱਧ ਲੈ, ਖਾਣੀਆਂ ਹੀ ਸੌਖੀਆਂ ਨੇਗੀਆਂ। ਇਹਦੇ ਚੋਂ ਸਵਾਰਨੀਆਂ, ਡੁੰਗਣੀਆਂ, ਚੀਰਨੀਆਂ ਬਹੁਤ ਔਖੀਆਂ ਨੇਗੀਆਂ। ਉਹ ਵੱਡੀਆਂ ਵੱਡੀਆਂ ਜਿਹੀਆਂ ਹੋਣ ਤਾਂ ਚੱਕ ਦੇ ਚੀਰੀਆਂ ਜਾਂਦੀਆਂ ਨੇ।
ਆਈ ਵੀਰੇ ਬਣਦੀਆਂ ਵੀ ਵਧੀਆ ਨੇ ਉਹਦੇ ਨਾਲੋਂ।
ਉਹ ਸੌਖਾ ਜਿਹਾ ਕੰਮ ਹੈਗਾ, ਜਰਕ ਦੇ ਚੀਰੀਆਂ ਜਾਂਦੀਆਂ ਨੇਗੀਆਂ।
ਇਹ ਬਰੀਕ ਹੁੰਦੀਆਂ, ਉਹ ਮੋਟੀਆਂ ਮੋਟੀਆਂ ਹੁੰਦੀਆਂ ਹੈਗੀਆਂ।
ਹੋਰ ਉਹ ਤਾਂ ਮੋਟੇ ਮੋਟੇ ਛੇਤੀ ਕੰਮ ਨਿਬੜ ਜਾਂਦਾ ਗਾ।
ਛੇਤੀ ਚੀਰੀਆਂ ਜਾਂਦੀਆਂ। ਹੋਰ।
ਉਹ ਬਾਹਰ ਚ ਕੌਣ ਬੋਲ ਮਾਰੀ ਜਾਂਦੀ ਆ?
ਹਾਂ, ਮੈਨੂੰ ਲੱਗਿਆ ਹੁਣ ਦੇਖਿਆ ਵਾ।
ਲੱਗਿਆ ਮੈਨੂੰ ਬਾਹਰ ਜਾ ਖੜਕਿਆ ਹੁੰਦਾ ਆਪਣਾ। ਕੌਣ ਆ ਗਈ?
ਦੇਖਿਆ ਵਾ।
ਕਿਹੜੀ ਆ ਕੁੜੇ? ਗਾਹਾਂ ਆ ਜਾ, ਦੇਖ ਕੌਣ ਆ ਗਈ। ਜੇ ਦੇਖੀ, ਉਹ ਦੇਖ ਲੈ, ਮੂਹਰੇ ਭੱਜ ਲੈਂਦਾ ਹੈਗਾ ਦੇਖਣ ਦਾ ਮਾਰਾ।
ਮੰਮੀ, ਉਹਦਾ ਨਾ ਮਾਸੀ ਖੜੀ ਹੈਗੀ ਬਾਹਰ ਚ।
ਉੱਥੇ ਹੀ ਖੜੀ ਆ ਬਾਹਰ ਚ?
ਉੱਥੇ ਖੜੀ ਆ। ਹੋਰ ਮੈਂ
ਉਹਨੂੰ ਉਰੇ ਬੋਲ ਮਾਰ ਲੈ ਨੀ, ਉਰੇ ਆ ਜਾ।
ਕਿਹਾ ਸੀ ਮੈਂ ਉਹਨੂੰ, ਮੈਂ ਕਿਹਾ ਉਰੇ ਆ ਜਾ, ਕਹਿੰਦੀ ਮੈਂ ਨਹੀਂ ਆਉਂਦੀ, ਕਹਿੰਦੀ ਤੇਰੀ ਮੰਮੀ ਦਾ ਹੀ ਕੰਮ ਹੈ, ਕਹਿੰਦੀ ਤੇਰੀ ਮੰਮੀ ਨੂੰ ਭੇਜ ਦੇ ਕਹਿੰਦੀ।
ਉਹਨੂੰ ਬੋਲ ਮਾਰ ਦੇਗਾ, ਮਾਸੀ ਉਰੇ ਆ ਜਾ। ਕਹ ਮੇਰੀ ਮੰਮੀ ਫਲੀਆਂ ਚੀਰੀ ਜਾਂਦੀ ਸੀਗੀ ਕਹ।
ਹੋਰ ਬੋਲ ਮਾਰ ਕੇ ਲਿਆ। ਹੋਰ ਮੈਂ ਕਿਹਾ ਸੀ, ਕਹਿੰਦੀ ਮੈਂ ਛੇਤੀ ਭੇਜ ਦੇ, ਕਹਿੰਦੀ ਤੇਰੀ ਮੰਮੀ ਨੂੰ ਕਹਿੰਦੀ।
ਖੜ ਜਾ, ਮੈਂ ਥੱਪੜ ਥੱਪੜ ਮਾਰੂ, ਮਾਰਦਾ ਮੇਰੇ।
ਮਾਸੀ ਆ ਜਾ, ਉਰੇ ਆ ਜਾ। ਲੈ, ਆਉਂਦੀ ਨਹੀਂ ਹੈਗੀ, ਕਹਿੰਦੀ ਤੇਰੀ ਮੰਮੀ ਨੂੰ ਭੇਜ ਦੇ ਕਹਿੰਦੀ।
ਜਾ ਮੈਂ ਹੁਣ ਕੀ ਕਹਿੰਦੀ ਹੈਗੀ, ਸੁਣਾ ਉਹਨੂੰ ਗੱਲ।
ਮੈਂ ਦੇਖ ਹੁਣ ਕੀ ਕਹਿੰਦੀ ਹੈਗੀ।
ਲੈ ਚੀਰ ਲੈ ਜੇ ਚੀਰਨੀ ਜੇ ਕੋਈ ਕੰਮ ਰਹਿੰਦਾ ਹੋਰ ਕਰ ਲੈ, ਜੇ ਨਹੀਂ ਮੈਂ ਆ ਕੇ ਚੀਰ ਦੂੰਗੀ।
ਹੋਰ ਮੈਂ ਚੀਰਦੀ ਆ ਮੈਂ। ਕੋਈ ਨਹੀਂ, ਮੈਂ ਚੀਰ ਦਿੰਦੀ ਆ ਫਿਰ।
ਦੇਖਾਂ ਕੀ ਕਹਿੰਦੀ ਹੈਗੀ।
ਜੇ ਆਪਣੇ ਵਾਰ ਤੂੰ ਉਰੇ ਆ ਜਾ, ਖੇਡ ਲੈ, ਉਰੇ ਆ ਕੇ ਬਹਿ ਜਾ।
ਬੈਠੀ ਦੀ ਧੂੰਹੀ ਵੀ ਜੁੜ ਜਾਂਦੀ ਹੈ, ਇਹ ਤਾਂ ਮੂਹਰੇ ਭੱਜੂਗਾ।
ਆ ਗਿਆ ਏ?
ਆ ਗਈ। ਉਹ ਤਾਂ ਖੜਦਾ ਹੀ ਨੀਗਾ ਕਿਤੇ, ਦੇਖ ਲੈ ਤੂੰ, ਬਾਹਲਾ ਕੁੱਤਾ ਹੈਗਾ।
ਇਹ ਤਾਂ ਬੜਾ ਭੈੜਾ ਹੋ ਰਿਹਾ ਹੈਗਾ। ਹੋਰ ਹੁਣ ਉਰੇ ਆ ਜਾ ਤੂੰ ਵੀ ਹੁਣ, ਆ ਜਾ ਉਰੇ।
ਲੈ ਨਾਲ ਲੈ ਕੇ ਗਈ ਸੀ, ਉਹ ਤਾਂ ਡੀਪੂ 'ਚ ਜਾਣਾ ਸੀਗਾ।
ਹਾਂ। ਹਾਂ। ਅੱਛਾ।
ਕਹਿੰਦੀ ਮੇਰੇ ਨਾਲ ਡੀਪੂ 'ਚ ਆ ਜਾ, ਕਹਿੰਦੀ ਕੋਈ ਸੂਟ ਦੇਖ ਕੇ ਆਉਣਾ ਗਾ, ਕਹਿੰਦੀ ਮੈਂ ਤੇ ਡੀਪੂ ਵਾਲਾ ਆ ਰਿਹਾ ਅੱਜ, ਉਹ ਬਾਹਰ ਹੈਗਾ ਤੇ ਮੈਨੂੰ ਸੋਹਣੇ ਲੱਗਿਆ, ਦੋ ਸੂਟ ਮੈਂ ਲਏ।
ਹਾਂ, ਟੀਪੂ ਵਾਲਾ ਆ ਰਿਹਾ ਅੱਜ ਨਾ। ਹੂੰ।
ਆ ਦੋ ਸੂਟ ਦੋ ਲਈ ਹਾਂ, ਇੱਕ ਤੇਰਾ ਲਿਆ ਤਾ, ਤੈਨੂੰ ਲਿਆ ਤਾ ਇੱਕ, ਇੱਕ ਮੈਂ ਆਪਦਾ ਲਿਆਈ।
ਆਏ ਕਿਵੇਂ ਵੀ?
ਫੇਰ ਕੀ ਹੁੰਦਾ?
ਤੇ ਮੈਨੂੰ ਤੂੰ ਕੱਲ ਪਰਸੋਂ ਲਿਆ ਕੇ ਦਿੱਤਾ ਸੀਗਾ।
ਫੇਰ ਕੀ ਹੁੰਦਾ, ਦੋ ਲਿਆਈ ਮੈਂ ਤਾਂ, ਇੱਕ ਤੇਰਾ ਇੱਕ ਮੇਰਾ। ਆ ਦੇ ਲੈ।
ਲੈ।
ਹੋਰ ਸੋਹਣੇ ਰਿਵਾਜ ਦੇ ਨੇਗੇ, ਵਧੀਆ ਲੈ। ਹੋਰ।
ਉਹ ਮੇਰੇ ਰਿਵਾਜ ਦੇ ਤਾਂ ਹੈਗੇ ਆ ਫਿਰ ਹੁਣ
ਮੈਨੂੰ ਸੋਹਣੇ ਲੱਗੇ, ਉਹਨੇ ਲਏ ਤੇ ਸੋਹਣੇ ਲੱਗੇ ਉਹਨੂੰ, ਮੈਂ ਲਏ ਤੇ ਮੈਂ ਆਖਿਆ ਚੱਲ, ਮੈਂ ਕਿਹਾ ਮੈਂ ਬਾਹਰ ਅੰਦਰ ਵਾਲਾ ਹੈ ਨਹੀਂਗਾ, ਦੀਵਾਲੀ ਵੀ ਆਉਂਦੀ ਹੈਗੀ ਮੂਹਰੇ, ਮੈਂ ਕਿਹਾ ਚੱਲ ਰੋਟੀ ਵਾਲਾ ਰੱਖ ਲਊ।
ਫਿਰ ਮੈਂ ਉਹਦਾ ਗੱਲ ਤਾਂ ਸਰਦਾ ਨਹੀਂ ਸੀਗਾ, ਮੇਰੇ ਤਾਂ ਸਰੀ ਜਾਂਦਾ ਸੀਗਾ ਹਲੇ।
ਚੱਲ ਫਿਰ ਮੈਂ ਕਿਹਾ ਐਂ ਕਰ, ਕੋਲੇ ਹੌਂਕਾ ਜਿਹਾ ਲਵੇਂਗੀ ਵੀ ਆਪਦਾ ਤਾਂ ਲਿਆਈ, ਮੇਰਾ ਲਿਆਈ ਨੀ ਗੀ, ਮੈਂ ਤਾਂ ਤਾਂ ਲਿਆਈ।
ਨਾ ਨਾ, ਮੈਨੂੰ ਹਰ ਵਾਰ ਲਿਆਈ ਦਿੰਦੀ ਆ ਨਾਲ, ਮੈਂ ਤਾਂ ਕੋਈ ਨਹੀਂ ਹੈਗਾ।
ਮੈਂ ਤਾਂ ਤਾਂ ਕਰਕੇ ਉਹ ਕਰ ਗਈ, ਮੈਂ ਕਿਹਾ ਚੱਲ ਲਿਆ ਦਿੰਦੇ ਆਂਗੇ, ਫੇਰ ਕੀ ਹੁੰਦਾ ਦੱਸ, ਮੈਂ ਇੱਥੇ ਮਰਨਾ ਹੁਣ ਜਿਉਣਾ ਗਾ। ਰੱਖ ਲੈ ਕੇ ਲਾਂਗੇ।
ਮੇਰਾ ਤਾਂ
ਹੋਰ ਮੈਂ ਕਿਹਾ ਚੱਲ ਫਿਰ ਠਹਿਰ ਕੇ ਸਿਉਂ ਲਈਂ ਤੂੰ, ਚੱਲ ਤੈਨੂੰ ਲਿਆ ਤਾ, ਮੈਂ ਕਿਹਾ ਫਿਰ ਮੈਂ ਕਿਹਾ ਹੌਂਕਾ ਲਵੇਂਗੀ।
ਮੈਂ ਤਾਂ ਕਾਹਦਾ ਹੌਂਕਾ ਲੈਣਾ, ਕੱਲ ਪਰਸੋਂ ਮੈਨੂੰ ਤਾਂ ਇੰਨਾ ਸੋਹਣਾ ਲਿਆ ਕੇ ਦਿੱਤਾ ਹੈਗਾ। ਆਹ ਹੋ ਲਿਆ ਤਾਂ ਇੱਕ।
ਲੈ ਲਾ। ਹੋਰ ਫੇਰ ਕੀ ਹੁੰਦਾ, ਮੈਂ ਚਾਅ ਲਾਡ ਤੇਰੇ ਕਰਦੀ ਆ ਪੂਰੇ, ਤੇ ਉਹ ਵੀ ਨੀ ਕਰਾਏ ਜਾਂਦੇ ਹੈਗੇ।
ਨਹੀਂ, ਆਏਂ ਥੋੜੀ ਆ ਗੱਲ, ਅੱਜ ਸਰਦਾ ਨਹੀਂ।
ਨਾ ਮੈਂ ਫਲੀਆਂ ਚੀਰੀਆਂ ਨੇ ਜਦੋਂ ਕੀ ਕਰਨ ਲੱਗ ਗਈ ਸੀਗੀ?
ਫਲੀਆਂ ਤਾਂ ਮੈਂ ਵਿੱਚ ਦੀ ਨਾ ਹੋਰ ਕੰਮ ਕਰਨ ਲੱਗ ਗਈ, ਹੋਰ ਆ ਜਾਂ ਭਾਂਡੇ ਪਏ ਸੀਗੇ ਮਾਂਜਣ ਵਾਲੇ, ਉਹ ਮਾਂਜਣ ਲੱਗ ਗਈ, ਉੱਥੇ ਕੱਪੜੇ ਸੁਕਾਉਣ ਵਾਲੇ ਪਏ ਸੀ, ਉਹ ਸੁਕਾ ਕੇ ਆਈ ਹੈਗੀ, ਨਿੱਤ ਸੁੱਕ ਚੱਕਿਆ ਆਈ ਅੰਦਰੋਂ ਸਾਰਾ। ਆ ਜਿਹੜਾ
ਚੱਲ ਮੈਂ ਚੀਰ ਦਿੰਦੀ ਆ, ਜੇ ਕੋਈ ਹੋਰ ਚੱਕਣ ਵਾਲਾ ਚੱਕ ਦੇ। ਉਹਨੂੰ ਨਵ੍ਹਾ ਧੂ ਦੇ, ਉਹਦੇ ਕੱਪੜੇ ਪਾ ਦੇ, ਉਹ ਫਿਰਦਾ ਗਾ, ਦੇਖੀ ਉੱਧਰ ਲੈ ਜਾ। ਇਹ ਤਾਂ ਮੈਂ ਚੀਰ ਦਿੰਦੀ ਆ, ਜਾ ਵਗ ਜਾ।
ਮੈਂ ਕਿਹਾ ਚੱਲ
ਕਰ ਲੈ ਜਿਹੜੇ ਕੰਮ ਕਰਨੇ ਆ। ਸੂਟ ਦੇ ਸੌ ਚਾਅ ਚ ਭੱਜੀ ਫੇਰ, ਸੂਟ ਲਿਆ ਤਾ ਤੈਨੂੰ ਹੁਣ। ਹੋਰ ਇੰਨੇ ਪੈਸੇ ਲਾਤੇ।
ਮੈਂ ਤਾਂ ਵੀ ਐ ਸੀ, ਮੈਂ ਕਿਹਾ ਚੱਲ ਹੋਰ ਕੀ ਕੰਮ ਹੋਊਗਾ, ਮੈਨੂੰ ਕੀ ਪਤਾ ਸੀ ਸੂਟ ਲੈਣ ਜਾਊਂਗੀ।
ਫਿਰ ਉੱਥੋਂ ਹੁਣ ਜਦੋਂ ਅਗਲੀ ਗੋਲ ਮਾਰ ਕੇ ਲੈ ਕੇ ਪਸੰਦ ਆ ਗਿਆ, ਮੇਰੇ ਆ ਗਏ ਪਸੰਦ। ਮੈਂ ਆਖਿਆ ਚੱਲ ਹੁਣ ਮੈਂ ਵੀ ਲੈ ਲੈਂਦੀ ਆਂਗੀ। ਮੈਂ ਕਿਹਾ ਤੈਨੂੰ ਪਤਾ ਤਾਂ ਹੈਗਾ ਬੁੜੀਆਂ ਦੀ ਆਦਤ ਹੁੰਦੀ ਹੈ, ਸੂਟ ਦੇਖ ਕੇ ਤਾਂ ਉਹਦੇ ਡਿੱਗ ਪੈਂਦੇ, ਨਾਲ ਮੈਂ ਤਾਂ ਜਮੀ ਡਿੱਗ ਪੈਂਦੀ ਆਂਗੀ। ਮੈਂ ਤਾਂ ਵਧੀਆ ਲੱਗਦੇ ਨੇਗੇ। ਹੋਰ ਮੈਂ ਕਿਹੜਾ ਕੋਈ ਹੋਰ ਪਾਸੇ ਤੇ ਲਾਉਣੀ ਆ, ਸੂਟ ਹੀ ਲੈ ਲੈਂਦੀ ਆਂਗੀ, ਦੱਸ ਲੈ ਆਈ, ਨਾਲ ਤੈਨੂੰ ਲਿਆ ਤਾ। ਜੇ ਤਾਂ ਮੈਂ ਕੱਲੀ ਲਈ ਹੁਣ ਫਿਰ ਤਾਂ ਤੂੰ ਕਹਿ ਦੇ ਵੀ ਭਾਈ ਕੱਲੀ ਲੈ ਆਈ।
ਨਹੀਂ, ਮੈਂ
ਮੈਨੂੰ ਐਂ ਹੋ ਗਿਆ, ਮੈਂ ਕਿਹਾ ਦੀਵਾਲੀ ਆਉਂਦੀ ਹੈਗੀ, ਦੀਵਾਲੀ ਵਾਲਾ ਰੋਟੀ ਵਾਲਾ ਸੂਟ ਲੈ ਲੈਂਦੀ ਹੈਗੀ ਮੈਂ ਕਿਹਾ। ਚੱਲ ਫਿਰ।
ਦੀਵਾਲੀ ਵੀ ਹੁਣ ਨੇੜੇ ਲੱਗ ਗਈ।
ਕੋਲੇ ਹੌਂਕਾ ਜਿਹਾ ਲਊਗੀ ਤੇ ਮੈਂ ਕਿਹਾ ਚੱਲ ਉਹਨੂੰ ਵੀ ਲਿਆ ਤਾ, ਜਾ ਭੱਜ ਜਾ, ਉਹ ਕਰ ਲਾ, ਚੀਰ ਦਿੰਦੇ ਆ ਤਾਂ।
ਲੈ ਚੀਰ ਦੇਣੀ ਹੁਣ।
ਹੋਰ ਮੈਂ ਚੀਰ ਦਿੰਦੇ ਆ, ਕੋਈ ਨੀ, ਤੂੰ ਜਾ ਉਹਨੂੰ ਨਵ੍ਹਾ ਦੇ, ਫੜ ਲਾ ਉਹਨੂੰ, ਉਹ ਫਿਰਦਾ ਗਾ ਦੇਖ। ਲੈ ਬਣਾ ਸੂਟ ਕੱਟਾਂ ਇਹਨਾਂ ਦਾ ਹੁਣ, ਹਨਾ? ਦੇਖਾਂ ਕਾਪੀ ਤੇ ਮਿਰਚ। ਹਾਂ ਤੇ।
2 ਮੀਟਰ। 3 ਮੀਟਰ। ਇਹਦਾ ਕੱਪੜਾ ਤਾਂ ਹੀ ਨਹੀਂ ਬਣਦਾ ਵੀ ਘੱਟ ਹੈਗਾ ਇਹ ਤਾਂ। ਇਹ ਤਾਂ ਲੈ, ਇਹ ਤਾਂ 4 ਕੁ ਮੀਟਰ ਤੋਂ ਜ਼ਿਆਦਾ, ਇੰਨਾ ਕੀ ਜ਼ਿਆਦਾ ਹੈ, ਇਹ ਤਾਂ ਘੱਟ ਆ ਕੱਪੜਾ ਭਾਈ। ਇਹਦਾ ਟੋਟਾ ਟੂਟਾ ਦਿੱਤਾ। ਨੀ ਕਿਰਨਾ, ਉਰੇ ਆ, ਮੇਰੀ ਗੱਲ ਸੁਣ ਆ ਕੇ। ਕਿੱਥੇ ਆ ਗਈ?
ਹਾਂ ਮੰਮੀ, ਕੀ ਹੋ ਗਿਆ?
ਹੋ ਗਿਆ ਕੀ, ਇਹ ਤਾਂ ਸੂਟ ਦਾ ਉਹਨਾਂ ਦਾ 4.5 ਮੀਟਰ ਮਸਾਂ ਹੀ ਆ, ਖਿੱਚ ਕੇ 4.25 ਹੈਗਾ।
ਅੱਛਾ।
ਕੱਪੜੇ ਦਾ ਘੱਟ ਆ। ਲੈ, ਕੱਪੜੇ ਤਾਂ ਵੱਡੇ ਏਡੇ ਏਡੇ, 45 ਇੰਚ ਦਾ ਕਮੀਜ਼ ਆ, 40 ਇੰਚ ਸਲਵਾਰ ਆ ਗਈ, ਤੇ ਫਿਰ ਬਾਂਹ ਇੱਥੇ ਤੱਕ ਪੂਰੀ ਆ, ਇਹ ਤਾਂ ਬਣਦਾ ਨਹੀਂ ਹੈਗਾ। ਥੋੜਾ ਕੱਪੜਾ ਵੀ ਥੋੜਾ ਹੈਗਾ ਤੇ ਲੰਬਾਈ ਵੀ ਬਾਹਲੀ ਆ ਮੇਚ ਦੀ ਤਾਂ।
ਲੰਬਾਈ ਬਹੁਤ ਹੈ ਨਾ ਮੇਚ।
ਲੈ, ਦੇਖ, ਪਾੜ ਜਾਏਗਾ ਮੇਚਾ। ਫਿਰ ਐਂ ਕਰ, ਤੂੰ ਫੋਨ ਲਾ ਉਹਨੂੰ।
ਫੋਨ ਮੈਂ ਚਲ ਕਰ ਦਿੰਦੀ।
ਫੋਨ ਲਾ ਕੇ ਕਹਿ ਉਹਨੂੰ ਮਾੜਾ ਜਿਹਾ ਵੀ ਭਾਈ ਤੁਹਾਡਾ ਕੱਪੜਾ ਘੱਟ ਹੈਗਾ ਤੇ ਲੰਬਾਈ ਤਾਂ ਇੰਨੀ ਆ ਗਈ। 5 ਮੀਟਰ ਤਾਂ ਪੂਰਾ ਹੁੰਦਾ।
ਹੋਰ ਹੁਣ 5 ਦਾ ਫੇਰ ਹੀ
ਉਸ ਇੰਨਾ ਤਾਂ ਧੋ ਧਾ ਧੋ ਕੇ ਸੁੰਬੜ ਗਿਆ।
ਹਾਂ। ਚੱਲ ਮੈਂ ਕਰਦੀ ਆ ਫੋਨ ਵੀ।
ਲੈ ਕੇ ਚੱਲ, ਫੋਨ ਕਰਕੇ ਪੁੱਛ ਜਾ ਭੱਜ। ਹੋਰ ਜਾਂ ਫੋਨ ਕਰ ਲਾ। ਫਿਰ ਆਪੇ ਬਦਲ ਬੁਦਲ ਲੈਣਗੇ ਜੇ ਬਦਲਣਾ ਹੋਊਗਾ।
ਕਰਤੀ ਆ ਮੈਂ।
ਕਰਤੀ ਤੈਂ, ਪੁੱਛ ਲੈ ਫੋਨ ਤੇ।
ਪੁੱਛ ਲਿਆ ਮੈਂ, ਉਹ ਮਾਸੀ ਕਹਿੰਦੀ ਨਾ, ਕਹਿੰਦੀ ਤੇਰੀ ਮੰਮੀ ਨੂੰ ਇੱਧਰ ਹੀ ਭੇਜ ਦੇ, ਕਹਿੰਦੀ ਸੂਟ ਲੈ ਕੇ। ਵਧੀਆ ਹੋਇਆ ਤੁਸੀਂ ਦੱਸਤਾ ਕਹਿੰਦੀ।
ਪਰ ਫਿਰ ਹੁਣ ਜਦੋਂ ਅਸੀਂ ਤਾਂ ਕੱਟਣ ਲੱਗੇ, ਬਣਦਾ ਨਹੀਂ ਹੈਗਾ, ਫਿਰ ਹੁਣ ਕੀ ਕਰੀਏ?
ਉਹੀ ਤਾਂ ਗੱਲ, ਮੈਂ ਕਿਹਾ ਸੀ ਜਮੀ ਨਹੀਂ ਬਣਦਾ ਹੈਗਾ, ਬਹੁਤ ਘੱਟ ਕੱਪੜਾ, ਮੈਂ ਕਿਹਾ ਲੰਬਾਈ ਤਾਂ ਇੰਨੀ ਆ ਗਈ ਹੁਣ। ਕਹਿੰਦੀ ਚੱਲ ਵਧੀਆ ਹੋ ਗਿਆ, ਕਹਿੰਦੀ ਨਹੀਂ ਕੱਟਿਆ ਹੈਗਾ ਹਲੇ, ਕਹਿੰਦੀ ਤੇ ਪਤਾ ਲੱਗ ਗਿਆ ਕਹਿੰਦੀ ਪਹਿਲੀਆਂ 'ਚ ਹੀ। ਤੇ ਕਹਿੰਦੀ ਤੇਰੀ ਮੰਮੀ ਨੂੰ ਭੇਜ ਦੇ, ਕਹਿੰਦੀ ਉਹ ਨਾ ਸੋਮਵਾਰ ਹੈ, ਕਹਿੰਦੀ ਅੱਜ ਸੋਮਵਾਰ ਵਾਲਾ ਭਾਈ ਆਇਆ ਹੋਇਆ ਕਹਿੰਦੀ।
ਹੁਣ ਫੇਰ ਮੈਨੂੰ ਜਾਣਾ ਪਊ।
ਹੋਰ ਹੁਣ ਤੈਨੂੰ ਬੁਲਾਇਆ।
ਤੂੰ ਉਹਨੂੰ ਕਹਿ ਦਿੰਦੀ ਵੀ ਲੈ ਜਾ ਫੜ ਕੇ ਤੇ ਆਪਦਾ ਬਦਲ ਕੇ ਲਿਆ ਦੇ।
ਉਹ ਕਹਿੰਦੀ ਮੈਨੂੰ ਕਿਹਾ ਨਹੀਂ ਆਉਂਦਾ, ਕਹਿੰਦੀ ਮੈਨੂੰ ਕੋਈ ਕੰਮ ਹੈ, ਕਹਿੰਦੀ ਘਰੇ, ਕਹਿੰਦੀ ਤੇਰੀ ਮੰਮੀ ਆ ਜਾਊ ਭੱਜ ਕੇ, ਕਹਿੰਦੀ ਭੇਜ ਦੇ ਕਹਿੰਦੀ ਇਹਨੂੰ।
ਆਏ ਉਹ ਕਰਦੀਆਂ ਨੇਗੀਆਂ। ਲੈ ਫੜ ਪਾ ਇਹਨੂੰ, ਪਾ ਲਾ ਲਿਫਾਫੇ ਚ, ਲੈ ਕੇ ਚੱਲਾਂ।
ਚੱਲ ਫਿਰ ਵਗ ਜਾਵੇਂ, ਕਹਿੰਦੀ ਆਪਾਂ ਜਾ ਆਉਂਦੇ ਹਾਂ ਕਹਿੰਦੀ।
ਚਲੋ ਉਹ ਤਾਂ ਚੰਗਾ ਹੋਇਆ ਪਤਾ ਲੱਗ ਗਿਆ, ਬਣਦਾ ਨਹੀਂ ਸੀ, ਘੱਟ ਸੀਗਾ, ਅਗਲੇ ਦਾ ਬਦਲਿਆ ਜਾਊਗਾ ਹੁਣ।
ਫਿਰ ਅਗਲਾ ਕੱਲ੍ਹ ਨੂੰ ਆਪਾਂ ਨੂੰ ਕਹਿ ਦੇਣਾ।
ਦੋਸ ਦਿੰਦਾ ਗਾ ਅਗਲਾ, ਹੋਰ। ਚੱਲ ਮੈਂ ਤਾਂ ਬਦਲ ਗਈ ਇੱਕ ਦਿਨ।
ਚੱਲ ਦੇਖ ਲਾਂ। ਮੰਮੀ ਪਤਾ ਨਹੀਂ ਹੁਣ ਕਦੋਂ ਕੁ ਆਊਗੀ, ਕਿੰਨੇ ਕੁ ਟਾਈਮ ਨੂੰ ਆਊਗੀ। ਸੂਟ ਸਾਟ ਦੇਖਣ ਲੱਗ ਗਈ ਹੁਣ। ਐਂ ਹੁੰਦਾ ਵੀ ਹੈ ਕੰਮ। ਚਲ ਆ ਜਾਊਗੀ।
ਉਰੇ ਆ ਨੀ, ਕਿੱਧਰ ਗਈ ਹੈਗੀ ਕਿਰਨਾ? ਇੱਧਰ ਆ ਬਾਹਰ, ਅੰਦਰ ਹੀ ਵੜੀ ਬੈਠੀ ਰਹਿਣਾ ਸਾਰਾ ਦਿਨ।
ਹਾਂ, ਮੈਂ ਆ ਗਈ।
ਨਿਕਲ ਜਿਆ ਕਰ।
ਕੀ ਕਹਿਣੀ ਆ?
ਕਹਿਣਾ ਮੈਂ ਤਾਂ ਕੀ ਕਹਿਣਾ ਗਾ, ਕਰ ਲੈ ਕੰਮ ਧੰਦੇ।
ਕੰਮ ਤਾਂ ਹੋਰ।
ਉਹ ਹੈਗਾ ਤੇ ਸੂਟ ਤਾਂ ਬਦਲ ਲਿਆ ਹੀ, ਬਦਲ ਕੇ ਕਿਹੜਾ ਬਦਲਿਆ ਗਾ, ਉਹ ਤਾਂ ਹੈ ਹੀ ਨਹੀਂ ਸੀ ਉਹਦੇ ਕੋਲ ਸੂਟ ਤਾਂ ਉਹਦੇ ਕੋਲੇ।
ਬਦਲਾ ਲਈ ਸੂਟ?
ਉਹ ਕਹਿੰਦਾ ਅਖੇ ਤੈਨੂੰ ਗਾਹਾਂ ਵਾਲੇ ਸੋਮਵਾਰ ਨੂੰ ਲਿਆ ਦੂੰਗਾ। ਉਹ ਉੱਥੇ ਜਾ ਕੇ ਉਹ ਕਹਿੰਦੀ ਅਖੇ ਪ੍ਰਿੰਟ ਵਾਲਾ ਕੀ ਕਰਨਾ, ਅਖੇ ਸਾਡੀ ਬੇਬੇ ਕਹਿੰਦੀ ਮੈਨੂੰ ਤਾਂ ਕਿ ਆਉਣ ਜਾਣ ਵਾਲਾ ਲਿਆ ਦੇ।
ਕਢਾਈ ਵਾਲਾ ਰੋਟੀ ਖਵਾਉਣੀ ਹੋਊਗੀ ਕੋਈ ਸਰਾਧਾ ਸਰੂਧਾ ਦੀ, ਉਹਦੇ ਵਾਸਤੇ ਲਿਆਂਦੇ ਤੇ ਕਹਿ ਕੇ ਤਾਂ ਗਈਆਂ ਤੇ ਆਪਾਂ ਨੂੰ ਚੌਦੇ ਨੂੰ ਰੋਟੀ ਖਵਾਉਣੀ ਹੈਗੀ।
ਵਧੀਆ ਜਿਹਾ ਲਿਆ ਦੇ। ਅੱਛਾ। ਹੂੰ।
ਤੇ ਉੱਥੇ ਜਾ ਕੇ ਬਾਦਲ ਕੀ ਕਹਿੰਦੀ ਹੁਣ ਕਿ ਇਹ ਪ੍ਰਿੰਟ ਵਾਲਾ ਤਾਂ ਕੀ ਕਰਨਾ ਕਿ ਕਢਾਈ ਵਾਲਾ। ਮੇਰੀ ਬੇਬੇ ਕਹਿੰਦੀ ਚੱਲ ਬਾਹਰ ਅੰਦਰ ਵਾਲਾ ਲਿਆ ਦੇ, ਵਧੀਆ ਲਿਆ ਦੇ।
ਹੂੰ।
ਉਹ ਕਹਿੰਦਾ ਭਾਈ ਹਜੇ ਬਾਹਰ ਅੰਦਰ ਵਾਲਾ ਤਾਂ ਆਇਆ ਨਹੀਂ, ਗਰਮੀ ਵਾਲਾ ਕੱਪੜਾ ਚੱਲੀ ਜਾਂਦਾ ਸੀਗਾ, ਕਢਾਈਆਂ ਵਾਲੇ ਆਉਣ ਨਹੀਂ ਲੱਗੇ, ਤੈਨੂੰ ਗਾਹਾਂ ਵਾਲੇ ਸੋਮਵਾਰ।
ਹੂੰ।
ਉਹ ਕਹਿੰਦੀ ਮੈਂ ਗਾਹਾਂ ਵਾਲੇ ਸੋਮਵਾਰ ਨੂੰ ਕੀ ਕਰਨਾ ਭਾਈ, ਫਿਰ ਚੌਦੇ ਲੰਘ ਜੂ, ਚੌਦੇ ਮੱਸਿਆ ਲੰਘ ਜੂ।
ਹਾਂ, ਫਿਰ ਤਾਂ ਕੀ ਕਰਨਾ ਹੁਣ ਉਹਨਾਂ ਨੇ?
ਤੇ ਕਹਿੰਦਾ ਵੀ ਫਿਰ ਹਜੇ ਤਾਂ ਹੈ ਹੀ ਨਹੀਂ ਗੇ, ਕਹਿੰਦਾ ਜੇ ਕੋਈ ਪ੍ਰਿੰਟ ਲਿਜਾਣਾ ਲੈ ਜਾ, ਕੋਈ ਪ੍ਰਿੰਟ ਵਾਲਾ ਵੀ ਲੈ ਜਾਗਾ। ਪਤਾ ਨਹੀਂ ਫਿਰ ਉਹ ਤਾਂ ਉਹਨੇ ਰੱਖ ਲਿਆ ਗਾ।
ਅੱਛਾ। ਹਾਂ।
ਫਿਰ ਉਹ ਚੁੱਪ ਕਰਕੇ ਜੇ ਮੁੜੇ ਹੀ ਕਹਿੰਦੀ ਕੋਈ ਹੋਰ ਆਊਗਾ ਡਿਪੂ ਵਾਲਾ, ਚਲੋ ਉਹ ਤੋਂ ਦੇਖ ਲੂੰਗੀ ਕਹਿੰਦੀ। ਤੇ ਆ ਮੈਨੂੰ ਸੋਹਣੇ ਲੱਗੇ ਦੋ ਸੂਟ। ਹਾਂ ਹਾਂ, ਆ ਦੇਖ, ਆਹ ਚੁੰਨੀ ਤਾਂ ਮੈਂ ਇੱਥੋਂ ਕੱਢ ਕੇ ਦੇਖੀ ਸੀ, ਮੈਂ ਕਿਹਾ ਪਿਓਰ ਦੀ ਆ। ਤੇ ਮੈਨੂੰ ਸੋਹਣੇ ਲੱਗੇ ਦੋ ਸੂਟ ਇਹ। ਮੈਂ ਆਖਿਆ, ਮੈਂ ਕਿਹਾ ਚਾਹੇ ਜਿਹੜਾ ਮਰਜ਼ੀ ਤੂੰ ਸਮਾ ਲਈ, ਇੱਕ ਮੈਂ ਸਮਾ ਲਊਂ।
ਨੀ ਮੰਮੀ, ਕੀ ਕਰਦੀ ਹੁੰਨੀ ਆ ਤੂੰ ਇਹ?
ਹੋਰ ਕੁਛ ਨਹੀਂ ਹੁੰਦਾ, ਫਿਰ ਕੀ ਹੁੰਦਾ, ਮਰਨਾ ਪਤਾ ਨਹੀਂ ਜਿਉਣਾ, ਆਹੀ ਖਾਣਾ ਹੰਢਾਉਣਾ ਹੀ ਆਗਾ, ਕੀ ਹੁੰਦਾ ਗਾ
ਹੋਰ ਹੁਣ ਜਿਹੜਾ ਕਿ ਓਹੋ ਹਫ਼ਤਾ ਤਾਂ ਹੁਣ ਹੋ ਗਿਆ ਵੀ ਲਿਆਂਦਿਆਂ ਨੂੰ, ਤੇ ਅੱਜ ਫਿਰ ਤੂੰ ਗਾਹਾਂ ਪਿਛਲੇ ਮੰਗਲਵਾਰ ਨੂੰ ਲਿਆਂਦੇ ਸੀਗੇ, ਅੱਜ ਫਿਰ ਸੋਮਵਾਰ ਨੂੰ ਤੂੰ ਆਹ ਦੋ ਚੱਕ ਲਈ ਸੂਟ।
ਫਿਰ ਕੀ ਹੁੰਦਾ, ਤੇ ਫੇਰ ਕੀ ਹੁੰਦਾ ਫੇਰ ਹੁਣ ਚਾਹੇ ਆਹ ਸਮਾ ਲਈ ਚਾਹੇ ਆਹ ਸਮਾ ਲਈ, ਜਿਹੜਾ ਮਰਜ਼ੀ ਸਮਾ ਲਈ, ਦੋਨੇ ਸੋਹਣੇ ਰੰਗ ਨੇ, ਕਿ ਇੱਕ ਮੈਂ ਸਮਾ ਲੂੰਗੀ ਇੱਕ ਤੂੰ ਸਮਾ ਲਈ।
ਉਹ ਮੰਮੀ, ਸੋਹਣੇ ਤਾਂ ਰੰਗ ਹੁੰਦੇ ਨੇ ਕਿ ਹੁਣ ਮਾੜੇ ਮਾੜੇ ਸੂਟਾਂ ਦਾ ਥੋੜਾ ਹੁੰਦਾ ਹੈਗਾ।
ਹਾਂ, ਪਹਿਲਾਂ ਮੈਨੂੰ ਆਏਂ ਦੱਸ, ਤੂੰ ਪੈਸੇ ਦੇਣੇ ਨੇ ਮੈਨੂੰ? ਹੈਂ, ਪੈਸੇ ਦੇਣੇ ਨੇ?
ਲੈ, ਐਸਾ ਇੰਨੇ ਸੂਟ ਆਪਾਂ ਕੀ ਕਰਨੇ ਹੈਗੇ ਹੁਣ?
ਤਾਂ ਕਹਿ ਮੈਨੂੰ ਪੈਸੇ ਦੇਣੇ ਨੇਗੇ। ਹੈਂ, ਤੇਰੇ ਡੈਡੀ ਨੇ ਤਾਂ ਮੈਨੂੰ ਕੁਛ ਕਿਹਾ ਨਹੀਂ। ਉਹਦੇ ਮੈਂ ਉਹਨੂੰ ਦਿਖਾਏ ਦੇਖ ਸੂਟ, ਮੈਂ ਕਿਹਾ ਦੇਖੀ ਮੈਂ ਦੋ ਸੂਟ ਲਏ, ਇੱਕ ਇਹਨੂੰ ਲਿਆ ਤਾਂ ਮੈਂ ਕਿਹਾ ਕਰਨਾ ਲਈ ਇੱਕ ਮੈਂ ਲਿਆਂਦੀ।
ਹਮ,
ਕਹਿੰਦਾ ਚੱਲ ਵਧੀਆ, ਕਹਿੰਦਾ ਸੋਹਣੇ ਆ, ਰੱਖ ਲੈ, ਕਹਿੰਦਾ ਚੱਲ।
ਹਮ।
ਮੈਂ ਹਾਂ ਮੈਨੂੰ ਆਏ ਤੇ ਮੈਂ ਕਿਹਾ ਜੇ ਉਹਨੇ ਕਹਿੰਦਾ ਚੱਲ ਮੋੜੇ ਕੀ ਕਰਨੇ ਨੇਗੇ, ਫਿਰ ਮੈਂ ਕਿਹਾ ਮੈਂ ਚੱਲ ਮੋੜੇ ਵੀ ਆਉਂਦੀ, ਮੈਂ ਕਿਹੜਾ ਹਜੇ ਪੈਸੇ ਦਿੱਤੇ ਤੇ ਗਏ।
ਫਿਰ ਵੀ ਐ ਹੁੰਦਾ ਕੋਈ 2-3 ਮਹੀਨਾ ਤੋਂ ਹੁੰਦਾ, 3 ਮਹੀਨਾ ਤੋਂ ਹੁੰਦਾ, ਕੋਈ 6 ਮਹੀਨਾ ਤੋਂ ਹੁੰਦਾ ਸੂਟ, ਆਏ ਸੋਮਵਾਰ ਆਏ ਮੰਗਲਵਾਰ।
ਕੋਈ ਨੀ, ਕੁਛ ਨੀ ਹੁੰਦਾ ਗਾ,
ਤੂੰ ਤਾਂ ਕਮਾਲ ਹੀ ਕਰਦੀ ਇਹਨਾਂ ਨੇ, ਸੂਟ ਕੀ ਕਰਾਉਣੇ ਆਪਾਂ ਨੇ?
ਕੁਛ ਨੀ ਹੁੰਦਾ ਹੈਗਾ।
ਹੋਰ ਹੁਣ
ਐਂ ਵਿੱਚ ਹੀ ਦਿੱਤੇ ਜਾਣਗੇ ਪੈਸੇ ਪੂਸੇ, ਕੁਛ ਨੀ ਹੁੰਦਾ ਹੈਗਾ, ਐਂ ਚੱਲੀ ਜਾਣਾ ਹੁੰਦਾ ਗਾ।
ਲੈ ਕਿੰਨੇ ਕਿੰਨੇ ਦੇ ਆਏ ਨੇ ਹੁਣ?
ਹੁਣ ਬਾਹਰ ਆਉਣ ਜਾਣ ਸੂਟਾਂ ਦੀ ਉਹ ਆ ਗਈ ਪਰਖ, ਅੱਜ ਕੱਲ੍ਹ ਸੂਟ ਹੀ ਦੇਖਦਾ ਅਗਲਾ।
ਪਰਖ ਤਾਂ ਹੈਗੀ ਆ ਵੀ ਹੁਣ।
ਮਰਦ ਦਾ ਤੇ ਭੋਗ ਤੇ ਜਾਂਦਾ, ਮੈਂ ਦੇਖਦੀ ਹਾਂ ਤੀਵੀਆਂ ਉਦੋਂ ਵੀ ਨਵੇਂ ਪਾ ਕੇ ਜਾਂਦੀਆਂ ਨੇ, ਮਰਦ ਤੇ ਵਿਆਹਾਂ 'ਚ ਤਾਂ ਪਾਉਣੇ ਹੀ ਪਾਉਣੇ ਨੇਗੇ।
ਆਏ ਐਡੇ ਸਿਉਂ ਸਿਉਂ ਕੇ ਰੱਖੀ ਜਾਂਦੇ ਆਗੇ।
ਹੈਂ,
ਹੋਰ ਵੀ ਹੁਣ ਇੰਨੇ ਹਲੇ ਸਿਉਣ ਵਾਲੇ ਪਏ, ਢੇਰ ਲੱਗੇ ਪਏ ਆ ਸਿਉਣ ਵਾਲਿਆਂ ਦੇ।
ਕੁਛ ਨੀ ਹੁੰਦਾ ਹੈਗਾ, ਇੱਥੇ ਤਾਂ ਐਂ ਚੱਲੀ ਜਾਂਦਾ, ਮਰਨਾ ਖਣੀ ਜਿਉਣਾ ਗਾ।
ਹੋਰ
ਰੱਖ ਚੱਕ ਕੇ ਜਿਹੜਾ ਤੇਰੇ ਪਸੰਦ ਆ ਰੱਖ ਲਈ, ਤੇ ਇੱਕ ਮੈਂ ਸਿਉਂ ਇੱਕ ਤੂੰ ਸਿਉਂ।
ਫਿਰ ਵੀ ਜਿਹੜੇ ਇੰਨੇ ਪਏ ਉਹਨਾਂ ਦਾ ਕੀ ਕਰਾਂਗੇ ਹੁਣ? ਉਹ ਵੀ ਤਾਂ ਸਿਉਂ ਕੇ ਪਾਉਣੀ ਹੈਗੇ।
ਕੁਛ ਨੀ ਹੁੰਦਾ, ਉਹ ਵੀ ਵਿੱਚ ਹੀ ਸਿਉਂ ਸਿਉਂ ਪਾਈ ਜਾਵਾਂਗੇ, ਕੁਛ ਨੀ ਹੁੰਦਾ, ਆਪੇ ਪਈ ਜਾਣਗੇ। ਹੁਣ ਬਾਹਰ ਅੰਦਰ ਮੈਂ ਸੋਹਣੇ ਲੱਗੇ, ਮੈਂ ਤਾਂ ਸੋਹਣੇ ਲੱਗੇ, ਦੇ ਕਿੰਨੇ ਸੋਹਣੇ ਸੂਟ ਨੇ, ਦੇਖੀ ਲੈ ਲੈ ਹਾਂ ਨਹੀਂ ਕਿੰਨਾ ਸੋਹਣਾ ਪਿਓਰ ਦੁਪੱਟੇ ਵਾਲਾ।
ਸੂਟ ਤਾਂ ਮੈਂ ਹੁਣ ਵੇਖੀ ਜਾ, ਸੂਟ ਤਾਂ ਬਣਾਈ ਕਿੰਨੀ ਦੇਖੀ ਜਾ, ਉਨੀ ਸੋਹਣੇ ਲੱਗੀ ਜਾਣਗੇ ਸੂਟ ਤਾਂ। ਹੋਰ ਹੁਣ ਤੂੰ ਤਾਂ ਵੀ ਐ ਵਾਰ ਚੱਕ ਲਿਆਉਣੀ, ਐ ਵਾਰ ਚੱਕ ਲਿਆਉਣੀ ਆ।
ਕੁਛ ਤੈਨੂੰ ਨਾ ਲਿਆ ਕੇ ਦਿਆ ਕਰੂੰਗੀ ਹੁਣ, ਹੁਣ ਨੀ ਲਿਆਉਂਦੀ, ਬਸ ਆਹ ਲਿਆਂਦੇ ਗਏ ਨਾ।
ਹਮ।
ਹੋਰ ਮੈਨੂੰ ਸੋਹਣੇ ਲੱਗੇ, ਮੈਂ ਕਿਹਾ ਚੱਲ ਲੈ ਆਉਣੀ ਆ ਵੀ ਬਾਹਰ ਨੂੰ ਹੁਣ ਨਾ ਲਿਆਉਂਗੀ। ਦੱਸ ਤੈਨੂੰ ਕੀ ਹੁੰਦਾ ਹੈਗਾ। ਹੋਰ ਰੱਖ ਦੇ ਚੱਕ ਕੇ ਅੰਦਰ ਪਾ ਕੇ ਲਫਾਫੇ 'ਚ, ਉਹ ਲੱਗ ਜੂਗੀ ਕਿਤੇ ਕਿਤੇ ਕਰਨ। ਤੇ ਡੈਡੀ ਨੂੰ ਦਿਖਾਉਂਗੀ, ਜੇ ਉਹਨੇ ਕਹਤਾ ਵੀ ਮੋੜ ਦੇ, ਫਿਰ ਮੋੜ ਆਉਂਗੀ। ਐ ਤਾਂ ਮੈਨੂੰ ਪਤਾ ਉਹਦਾ, ਉਹ ਤਾਂ ਕਹਿੰਦਾ ਨਹੀਂ ਹੈਗਾ ਵੀ ਮੋੜ ਦੇ, ਉਹ ਨੀ ਐਂ ਕਹਿੰਦਾ ਹੈਗਾ ਵੀ ਮੋੜਿਆ ਤਾਂ ਕਹਿੰਦਾ ਰੱਖ ਲੈ, ਚੱਲ ਕੋਈ ਨਾ ਲਿਆਂਦੇ, ਫਿਰ ਕੀ ਹੋ ਗਿਆ,
ਲੈ ਵੀ ਮੈਂ ਤਾਂ ਹੁਣੀ ਕਹਿ ਆਈ ਹੁਣ। ਡੈਡੀ ਤਾਂ ਵੀ ਕਹਿ ਹੀ ਦਿੰਦੇ ਆ ਵੀ ਰੱਖ ਲਓ। ਹੋਰ ਹੁਣ ਡੈਡੀ ਨੇ ਤਾਂ ਕਿੱਥੋਂ ਮੋੜਨਾ।
ਫੇਰ ਕੀ ਹੁੰਦਾ ਗਾ, ਕੁਛ ਨੀ ਹੁੰਦਾ ਹੈਗਾ, ਰੱਖ ਕੇ ਧਰ ਕੇ ਆ।
ਤੂੰ ਘਰ ਦੀ ਕਰਨ ਲੱਗ ਗਈ, ਜੇ ਲੋਕਾਂ ਨੂੰ ਪਤਾ ਲੱਗ ਗਿਆ, ਲੋਕ ਤਾਂ ਆਉਣ ਡੋਂਡੀ ਪੁੱਟਦਾ, ਇੰਨੇ ਸੂਟ ਲਿਆਉਂਦੀ ਆ।
ਫਿਰ ਮੈਨੂੰ ਤਾਂ ਹੁਣ
ਲੋਕ ਵੀ ਲਿਆਉਂਦੇ ਨੇ, ਸਾਰੇ ਲੋਕ ਲਿਆਉਂਦੇ ਨੇ, ਮੈਂ ਕਿਹੜਾ ਕੱਲੀ ਲਿਆਉਣੀ ਆ।
ਕੱਲੀ ਤਾਂ
ਉਹ ਵੀ ਲਿਆਈ ਆ, ਉਹ ਵੀ ਸੱਸ ਦਾ ਲੈਣ ਗਈ ਸੀਗੀ ਤੇ ਉਹ ਤਾਂ ਮਿਲਿਆ ਨਹੀਂ ਹੈਗਾ, ਆਪਦਾ ਲਈ 1200 ਦਾ ਆਇਆ ਉਹਦਾ। ਹੋਰ ਨਾਲੇ ਲਾਉਣ ਲਈ ਮੈਨੂੰ ਕਹਿੰਦੀ ਫੇਰ ਫੜਾਉਂਗੀ ਘਰੇ, ਮੈਂ ਦਿਖਾਇਆ ਦਿਖਾ ਦਾਂ, ਕਹਿੰਦੀ ਫਿਰ ਤੈਨੂੰ ਸੋਨਾ ਫੜਾ ਦੂੰਗੀ ਕਹਿੰਦੀ। ਹੋਰ ਕਹਿੰਦੀ ਮੈਂ ਘਰੇ ਘਰਦਿਆਂ ਨੂੰ ਦਿਖਾ ਦਾਂ, ਮੇਰੀ ਬੇਬੇ ਨੂੰ ਦਿਖਾ ਦਾਂਗਾ, ਕਹਿੰਦੀ ਸੂਟ ਜੇ ਉਹਨਾਂ ਦੇ ਫਿੱਟ ਹੋਇਆ, ਫਿੱਟ ਤਾਂ ਹੋਊਗਾ, ਕਹਿੰਦੀ ਇਹ ਸੋਹਣਾ ਦਵਾ, ਉਹਦਾ ਵੀ ਸੋਹਣਾ ਸੂਟ ਆ ਬਰਬਰੀ ਦਾ ਜਿਹੜੀ ਹੁਣ ਚੱਲੀ ਹੈਗੀ। ਹੋਰ ਤੇ ਉਹ ਵੀ ਲਿਆਈ ਤੇ ਕੁਛ ਨਹੀਂ ਹੁੰਦਾ। ਹਾਂ, ਚੱਕ ਚੱਕ ਕੇ ਅੰਦਰ ਚੱਕ ਚੱਕ ਕੇ ਧਰ ਲਾ ਉੱਪਰ।
ਆ ਮੈਂ ਆਏ ਕਰ
ਤੇ ਮੈਂ ਤਾਂ ਕਹਿੰਦੀ ਦਿਖਾਉਂਗੀ, ਆ ਜਾਂਦੇ ਕੰਮ ਤੋਂ ਉਹਨੂੰ, ਹੁਣ ਦਿਖਾਉਂਗੀ ਜੇ ਉਹਨੇ ਕਹਿਤਾ, ਉਹ ਕਹਿੰਦਾ ਤਾਂ ਮੈਨੂੰ ਪਤਾ ਹੋਣਾ। ਸੁੱਕ ਜਾ ਪਿਆ ਗਾ। ਬਾਹਲਾ ਕਵੇਲਾ ਕਰ ਦਿੰਦੀ ਆ ਕੰਮਾਂ ਨੂੰ, ਬਾਹਲਾ ਨਿੱਕ ਸੁੱਕ ਪਿਆ, ਇਹ ਵੀ ਚੱਕਦਾ ਨਾਲ ਦੀ ਨਾਲ ਮੰਜੇ ਤੇ ਕੋਈ ਆ ਜਾਂਦਾ ਗਾ।
ਕੀ ਕਰਦੀ ਆ?
ਇੰਨਾ ਕੰਮ ਪਿਆ ਗਾ, ਮੈਂ ਤਾਂ ਨਿੱਕ ਸੁੱਕ ਚੱਕਦੀ ਆ ਨਾ, ਕਿਵੇਂ ਨਿੱਕ ਸੁੱਕ ਪਿਆ ਗਾ, ਕਿੰਨਾ ਪਿਆ ਗਾ।
ਉਹ ਹੈ ਤੇ ਮੈਂ ਆਪੇ ਚੱਕ ਦੂੰਗੀ ਤੇਰੇ ਆਉਂਦੀ ਨੂੰ। ਅਬ ਤੂੰ ਐਂ ਕਰ, ਹੁਣ ਮੈਂ ਕੁਛ ਕੰਮ ਨਹੀਂ ਦਿੰਦਾ, ਖੜਾ ਲੈ 10 ਮਿੰਟ ਬਾਹਰ।
ਅੰਦਰ ਇੰਨਾ ਪਿਆ, ਮੈਂ ਕਿਹਾ ਮੈਂ ਚੱਕ ਦਿੰਦੀ ਆ, ਮਸ਼ੀਨ ਮਸ਼ੂਨ ਸਾਰਾ ਕੁਛ ਖੜੇ ਕਰ ਦਿੰਦੀ ਹੈਗੀ।
ਇਹ ਤਾਂ ਮੈਂ ਕਰ ਦਿੰਦੀ ਆ, ਕੋਈ ਨਹੀਂ, ਐ ਲੈ 10 ਮਿੰਟ ਬਾਹਰ ਖੜਾ ਲਿਆ।
ਉਧਰ ਹੁਣ ਤੇਰਾ ਚੁੱਲ੍ਹਾ ਤਾਂ ਨਿਕਲਿਆ ਨਹੀਂ।
ਚੁੱਲ੍ਹਾ ਬਸ ਪੋਚਾ ਲਾ ਕੇ ਆਉਣੀ ਹੈ। ਹੋਰ
ਚੱਲ ਬੇ, ਤੁਰ ਕੇ ਚੱਲ ਫਿਰ, ਮੈਥੋਂ ਗੋਡੀ ਨਹੀਂ ਚੱਕਿਆ ਜਾਂਦਾ। ਚੱਲ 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 ਚੱਲੀਏ।
ਹੋਰ
ਚੱਲ ਖੜਾ ਲੈ ਲਿਆਵਾਂ ਤੈਨੂੰ ਬਾਹਰੇ। ਚੱਲ ਆਹੋ ਬਾਹਰੇ ਚੱਲ। ਲੈ ਦੇਖੀ, ਟਿਕਦਾ ਭੋਰਾ ਨਹੀਂ, ਚੱਲ ਆਹੋ ਬੇਬੇ ਕੋਲੇ।
ਲੈ ਨੀ, ਚੁੱਲ੍ਹੇ ਕੋਲ ਤਾਂ ਕਰੇ ਸਾਰਾ ਕੰਮ ਆ, ਚੱਕਦਾ ਨਹੀਂ ਕੁਛ। ਕਹਿੰਦਾ ਮੰਮੀ ਮੁੰਡੇ ਨੂੰ ਲੈ ਕੇ ਗਈ ਹੈਗੀ। ਹੋਰ ਮੈਂ ਸਾਰਾ ਚੱਕਣਾ ਤਾਂ ਲਗਾ ਕੇ ਫੇਰ ਉਹ ਸਾਰਾ ਸਮਾਨ ਚੱਕ ਲੈਣਾ।
ਚੱਲ, ਹੁਣ ਉਹਨੂੰ ਕਿਹੜਾ ਪਤਾ ਲੱਗੂਗਾ। ਪਤਾ ਨਹੀਂ ਕਿੱਧਰ ਗਈ ਹੋਊਗੀ, ਮੈਂ ਤਾਂ ਬੋਚਕਦੇ ਨੇ ਚੁੱਪ ਕਰਕੇ ਧਰ ਆਈ ਅੰਦਰ। ਉਹਨੂੰ ਕੀ ਪਤਾ ਲੱਗੂਗਾ। ਮੈਂ ਐਵੇਂ ਬੋਲੀ ਬੋਲੀ ਜਾਂਦੀ ਹੈ ਫਿਰ। ਦੱਸ ਤਾਂ ਕਿਹੜਾ ਪੈਸੇ ਦੇਣੇ ਨੇ। ਉਹ ਚੱਕੀ ਜਾਊਗੀ ਮੇਰੇ ਕੱਪੜੇ ਤੇ। ਸਾਰੇ ਤੈਨੂੰ ਮੈਂ ਨਾਲ ਲਿਆ ਕੇ ਦਿੰਦੀ ਆ, ਜੇ ਤਾਂ ਨਾ ਲਿਆ ਕੇ ਦਿੰਦੀ ਮੈਂ ਕਿੱਥੇ ਵੀ ਭਾਈ ਕੱਲੀ ਆਪਦਾ ਰੋਜ਼ ਸੂਟ ਫੜਵਾ ਲਿਆ, ਤੈਨੂੰ ਲਿਆ ਕੇ ਦਿੰਦੀ ਆ ਮੈਂ।
ਆ ਗਿਆ ਵੀ?
ਆ ਗਈ ਮੈਂ ਤਾਂ ਹੋਰ।
ਖੜਾ ਲਈ ਇਹਨੂੰ ਹੈ।
ਖੜਾ ਲਿਆਈ ਹੋਰ।
ਚੱਲ ਵਧੀਆ ਹੋਇਆ ਨੀ, ਮੈਂ ਸਾਰੇ ਕੰਮ ਨਿਬੇੜ ਕੇ 10 ਮਿੰਟ ਲੈ ਗਈ ਬਾਹਰ।
ਹੋਰ ਪਹੁੰਚ।
ਹੁਣ ਕਿਹੜਾ ਟਿਕਦਾ ਹੁਣ ਫੇਰ ਬਾਹਰ।
ਇਹ ਖੜਦਾ ਤਾਂ ਹੈ ਨਹੀਂ, ਇਹ ਕਿਹੜਾ ਉੱਥੇ ਬਾਹਰ ਖੜਦਾ ਗਾ? ਜਮਾਂ ਨਹੀਂ ਖੜਦਾ ਹੈਗਾ।
ਬਾਹਰ ਨੂੰ ਲੈ ਕੇ ਜਾਓ।
ਹੋਰ ਰੁੱਸ ਰੁੱਸ ਕਰਦਾ ਤੁਰਿਆ ਫਿਰਦਾ ਗਾ। ਖੜ ਜਿਆ ਕਰ ਬਿੰਦ ਝੱਟ।
ਮਾਰ ਇਹਦੇ ਕੰਨ ਤੇ।
ਨਾ।
ਜਮਾ ਨੀ ਟਿਕਦਾ ਹੈਗਾ।
ਬਾਹਲਾ ਭੈੜਾ ਹੈਗਾ।
ਆਹ ਮਸ਼ੀਨ ਮਸ਼ੂਨ ਤਾਂ ਪਰੇ ਲਾ ਦਿੰਦੀ, ਉਹ ਸੂਟ ਕਰਤਾ ਇੰਟਰਲੌਕ?
ਕਰਤਾ ਵੀ ਉਹਦਾ, ਹਾਂ।
ਉਹ ਪਰੇ ਲਾ ਦਿੰਦੀ ਮਸ਼ੀਨ ਚੱਕ ਕੇ। ਦੇਖ, ਇੰਨੀ ਚੌੜ ਕਰ, ਉਰੇ ਬਿਠਾ ਜਾ, ਮੇਰੇ ਕੋਲ ਬਿਠਾ ਜਾ, ਉਰੇ ਬਿਠਾ ਜਾ।
ਆ ਲੈ, ਮੈਂ ਬਿਠਾ ਲਈ ਬੈਠੀ।
ਕਰ ਲੈ ਕੰਮ ਜੇ ਕੋਈ ਰਹਿੰਦਾ ਮਾੜਾ ਮੋਟਾ ਕਰ ਲੈ ਆਪਦਾ।
ਕੰਮ ਤਾਂ ਬਸ ਇੱਧਰ ਨਾ ਮੈਂ ਖੇਸ ਜੇ ਧਰਦੀ ਸੀਗੀ ਪੇਟੀ 'ਚ। ਖੇਸ ਜੇ ਸੀਗੇ ਉਹ ਮੈਂ।
ਧਰ ਲਾ। ਧਰ ਲਾ, ਕਰ ਲਾ ਜਿਹੜੇ ਕੰਮ ਕਰਨੇ ਨੇ। ਚੱਲ ਬੈਠ ਮੇਰੇ ਕੋਲ, ਉਰੇ ਬੈਠ।
ਹੋਰ ਨਹੀਂ ਤਾਂ ਸਾਨੂੰ ਬਿਠਾ ਦੇ।
ਲੈ ਬੈਠ ਪੁੱਤ, ਘੋਰ ਕੰਡੇ ਕਰਾਂ ਲੈ। ਟਿਕ ਜਾ ਕਰ ਪੁੱਤ, ਸਾਰਾ ਦਿਨ ਚੌੜ ਨਹੀਂ ਕਰਦੇ ਹੁੰਦੇ। ਦੇਖਾਂ ਲੈ, ਲੈ ਘੋਰ ਕੰਡੇ ਕਰਾਂ, ਲੈ ਘੋਰ ਕੰਡੇ ਕਰਾਂ। ਦੇਖ ਲੈ, ਇੱਲਤ ਦੀ ਜੜ ਆ ਪੱਕੀ। ਬਹਿ ਜਾ ਚੰਗਾ। ਸੌਂ ਜਾ, ਝੂਟੇ ਮਾਟੇ ਕਰ ਲੈ, ਝੂਟੇ ਮਾਟੇ, ਝੂਟੇ ਮਾਟੇ। ਹੈਨਾ? ਐ ਭਾਲਦਾ ਸਾਰਾ ਦਿਨ ਚੌੜ। ਬਹਿ ਜਾ, ਬਹਿ ਕੇ ਦੇਖੀ। ਓਹੋ, ਬਹਿ ਜਾ, ਬੈਠ ਹੋ ਤੇ ਦੇਖ। ਵਾਹਿਗੁਰੂ, ਵਾਹਿਗੁਰੂ ਕਰ ਬਹਿ ਕੇ। ਵਾਹਿਗੁਰੂ, ਵਾਹਿਗੁਰੂ, ਹਾਂ, ਹੋ ਦੀ ਬਾਬੇ ਦੀ ਫੋਟੋ, ਵਾਹਿਗੁਰੂ, ਵਾਹਿਗੁਰੂ।
ਸੌਂ ਗਈ ਮੰਮੀ? ਪੈ ਗਈ?
ਸੁੱਤੀ ਤਾਂ ਕਾਹਨੂੰ ਤੇ ਊਂ ਪੈ ਗਈ ਬਿੰਦ, ਮੈਂ ਕਿਹਾ ਚੱਲ ਪੈ ਜਾਨੀ ਆਗੀ।
ਅੱਛਾ। ਤੇ ਮੰਮੀ ਆ ਕੀ ਹੈ ਇਹ 'ਚ?
ਇਹ ਚ ਕੀ ਹੋਣਾ ਗਾ?
ਹਾਂ, ਕਿਉਂ ਨਹੀਂ, ਕੱਪੜੇ ਲੱਗਦੇ ਆ, ਮੈਨੂੰ ਤਾਂ ਸੂਟ ਲੱਗਦੇ ਆ।
ਸੂਟ ਉਹਨਾਂ ਫੜਾ ਮੈਨੂੰ।
ਹੋਰ ਹੁਣ?
ਸੂਟ ਕੀ, ਤੇਰੇ ਡੈਡੀ ਦੇ ਕੁੜਤਾ ਪਜਾਮਾ ਲਿਆਈ ਆਂਗੀ। ਆ ਦੇਖੋ, ਕੁੜਤਾ ਪਜਾਮਾ ਲਿਆਈ ਆ ਮੇਰੇ ਤੇ ਡੈਡੀ ਦੇ।
ਦੇਖਾਂ।
ਰੋਟੀ ਵਾਲੇ, ਦੀਵਾਲੀ ਵਾਲੇ। ਹੋਰ ਦੱਸ ਮੈਂ ਕੀ ਲਿਆਉਣਾ ਗਾ? ਉਹ ਹੀ ਲੱਗ ਜਾਂਦੀ ਹੋਣੀ।
ਮੈਨੂੰ ਪਤਾ ਹੈ ਮੰਮੀ ਤੇਰਾ, ਲਿਆਉਣਾ ਕਿਉਂ ਨਹੀਂ ਗਾ।
ਹੋਰ?
ਡੈਡੀ ਦਾ ਤਾਂ ਸੋਹਣੇ ਹੈਗਾ, ਜੋ ਡੈਡੀ ਨਾਲ ਮੈਂ ਕਹਿੰਦੀ, ਡੈਡੀ ਤਾਂ ਵਧੀਆ ਸੋਹਣੇ।
ਫੇਰ ਬਸ ਕੁੜਤਾ ਪਜਾਮੇ ਲਿਆਈ ਸੀਗੀ ਮੈਂ ਤਾਂ।
ਹਾਂ, ਕੀ ਕੋਲਿਆ?
ਇਹ ਲਿਫਾਫਾ ਗਾ, ਹੋਰ ਕੀ ਹੋਣਾ ਗਾ?
ਲਿਫਾਫਾ ਥੋੜੀ ਆ ਵੀ ਸੂਟ ਲੈ ਬੈਠੀ।
ਦੇਖ ਲੈ, ਕੋਈ ਗੁੱਜੀ ਨਾ ਰਹਿਣ ਦਿਆ ਕਰੋ, ਕੱਢਦੇ ਦੰਦ ਜੇ।
ਹੋਰ।
ਜਮਾ ਉਹ ਕਰਦੀ ਹੈਗੀ।
ਕਰਦੀ ਕੀ ਮੰਮੀ, ਇੱਕ ਸੂਟ ਤੂੰ ਆਪਦਾ ਹੋਰ ਲਿਆਈ ਲੈ। ਡੈਡੀ ਨੇ ਤਾਂ ਲਿਆਉਣੇ ਲਿਆਉਣੇ ਸੀਗੇ, ਹੁਣ ਤੂੰ ਆਪਦਾ ਹੀ ਕਰਾਉਣਾ ਸੀ, ਇੰਨੇ ਵਾਰ ਲਿਆਈ ਮੰਮੀ ਤੂੰ ਸੂਟ।
ਤੈਨੂੰ ਮੇਰੇ ਸੂਟਾਂ ਨੂੰ ਬਿੱਲ ਆਉਂਦਾ? ਤੈਂ ਦੇਣੇ ਨੇ ਪੈਸੇ?
ਫਿਰ ਮੰਮੀ ਮੈਂ ਤਾਂ ਨਹੀਂ ਦੇਣੇ, ਅੱਗੇ ਆਪਣੇ ਘਰ ਬਣੀ ਤਾਂ
ਇਹ ਸੋਹਣਾ ਫਿੱਕਾ ਜਿਹਾ ਸੂਟ ਆ, ਸੋਹਣਾ ਲੈ। ਮੈਂ ਆਖਿਆ, ਮੈਂ ਕਿਹਾ ਚੱਲ ਮੈਨੂੰ ਸੋਹਣਾ ਲੱਗਾ ਤੇ ਉੱਥੇ ਮੁੰਡਾ ਕਢਾਉਣ ਗਈ ਸੀਗੀ ਮੈਂ ਤਾਂ ਉੱਥੇ, ਉਹ ਕਹਿੰਦੀ ਸੇਲ ਆਈ ਹੈਗੀ ਆ ਕਿ
ਸੇਲ ਕੀ ਆਈ ਆ ਵੀ, ਸੇਲ ਤਾਂ ਹੁਣ ਆਈ ਰੋਜ਼ ਰੋਜ਼ ਹੀ ਆਈ
ਸਸਤੇ ਸੂਟ ਲੈ ਕੇ ਆ ਜਾ, ਨਹੀਂ ਦੇਖ ਕੇ ਮੈਂ ਆਖਿਆ ਚੱਲ ਤੇਰੇ ਡੈਡੀ ਦੇ ਕੁੜਤੇ ਪਜਾਮੇ ਲਿਆਉਣੇ ਨੇ, ਉਹਨੂੰ ਲਿਆ ਦਿੰਦੀ ਆ ਦੋ ਕੁੜਤੇ ਪਜਾਮੇ।
ਫਿਰ ਮੈਂ ਡੈਡੀ ਤਾਂ ਤੂੰ ਉਹਦੇ ਕਹੀ ਜਾਂਦੀ ਸੀ, ਮੈਂ ਲਿਆਉਣੇ ਆ ਰੋਟੀ ਵਾਲੇ।
ਲਿਆਉਣੇ ਨੇ ਫਿਰ, ਆ ਮੈਨੂੰ ਸੋਹਣਾ ਲੱਗਾ, ਮੈਂ ਕਿਹਾ ਮੈਂ ਯਾਰ ਰੋਟੀ ਵਾਲਾ ਲੈ ਲੂੰਗੀ।
ਮੰਮੀ ਤੇ ਤਾਂ ਜਦੋਂ ਜਾਣੀ ਆ, ਜਦੋਂ ਜਾਣੀ ਆ, ਉਹਦੀ ਸੂਟ, ਉਹਦੀ ਸੂਟ, ਉਹਦੀ ਸੂਟ ਲਿਆਉਣੀ ਆ ਤੂੰ ਤਾਂ।
ਫਿਰ ਉਦੋਂ ਤੈਨੂੰ ਨਾਲ ਲਿਆ ਕੇ ਦਿੰਦੀ ਸੀਗੀ, ਤੈਨੂੰ ਲਿਆ ਕੇ ਨੀ ਦਿੱਤੇ ਨਾਲ?
ਮੈਂ ਤਾਂ ਵੀ ਕੋਈ ਨਹੀਂ।
ਤੇ ਹੁਣ ਮੇਰੇ ਕੱਲੀ ਦੇ ਸੂਟ ਤੇ ਤੂੰ ਮੱਚਦੀ ਹੈਗੀ ਵੀ ਇਹ ਆਪਦਾ ਕੱਲੀ ਲਈ।
ਨਹੀਂ ਮੰਮੀ, ਮੈਨੂੰ ਮਚੇਵਾ ਨਹੀਂ ਹੈਗਾ। ਮੈਂ ਤਾਂ ਮੈਨੂੰ ਐ ਮਚੇਵਾ ਥੋੜੀ, ਮੈਂ ਤਾਂ ਐ ਮੰਮੀ ਤੂੰ ਆਪ।
ਨਾ ਫਿਰ ਪਹਿਲਾਂ ਤੈਨੂੰ ਨਾਲ ਲਿਆ ਕੇ ਦਿੱਤੇ ਨੇ, ਲਿਆ ਕੇ ਦਿੱਤੇ? ਹੁਣ ਮੈਨੂੰ ਲਿਆ ਕੇ ਦਿੰਨੀ ਆ, ਨਾਲ ਕੱਪੜੇ ਲਿਆਉਣੀ ਆ, ਤੂੰ ਕੱਪੜੇ ਲਿਆਉਣੀ ਆ। ਭਾਈ ਮੈਂ ਤਾਂ ਫਿਰ ਐਂ ਲਿਆਉਂਗੀ। ਮੈਂ ਉਹ ਰੋਟੀ ਵਾਲਾ ਲਿਆਈ ਸੀ, ਮੈਂ ਕਿਹਾ ਚੱਲ ਮੈਂ ਰੋਟੀ ਵਾਲਾ ਸੂਟ ਲਿਆਊਂ, ਉਹ ਹੌਂਕਾ ਲਊਗੀ ਨਾਲ, ਉਹਨੂੰ ਲਿਆ ਦਿੰਨੀ ਆ ਇੱਕ, ਤੈਨੂੰ ਲਿਆ ਤਾ। ਚਲੋ ਉੱਥੇ ਉਹ ਮੈਨੂੰ ਸੋਹਣੇ ਲੱਗੇ, ਮੈਂ ਉਹ ਵੀ ਲੈ ਲਈ। ਮੈਂ ਕਿਹਾ ਚਲੋ ਇਹ ਲੈਂਦੀਆਂ ਨੇ, ਉਹ ਮੈਨੂੰ ਬਾਹਲਾ ਲੱਗੀ ਕਰਨ ਲੈ ਉਹਨੇ ਲੈ ਲਾ, ਫਿਰ ਕੀ ਹੁੰਦਾ ਹੈਗਾ।
ਮਰਨਾ ਕਣੀ।
ਤੇ ਫਿਰ ਤੂੰ ਕਹਿੰਦੀ ਮੈਂ ਕੱਲ ਪਰਸੋਂ ਲੈ ਕੇ ਗਈ ਸੀਗੀ ਵੀ ਮੈਂ ਕੀ ਕਰਾਉਣਾ।
ਚੱਲ ਲੈ ਲੈਣੀ ਆ ਮੈਂ ਕਿਹਾ। ਫਿਰ ਜੇ ਮੈਂ ਕਿਹਾ ਮੈਂ ਕੱਲੀ ਲੈ ਗਈ, ਫਿਰ ਟੱਪੂਗੀ, ਆਖੂਗੀ ਮੈਨੂੰ ਨੀ ਲਿਆ ਕੇ ਦਿੱਤਾ, ਤੂੰ ਲੈ ਲੈ। ਹੁਣ ਤੂੰ ਟੱਪਦੀ ਸੀਗੀ, ਮੈਨੂੰ ਭਾਈ ਆ ਸੋਹਣਾ ਲੱਗਾ, ਨਵੇਂ ਰਿਵਾਜ ਦਾ ਸੂਟ ਸੀਗਾ, ਮੈਂ ਆਖਿਆ ਉਹਨੂੰ ਮੈਂ ਹੁਣ ਲਿਜਾਂਦੀ ਹੀ ਨਹੀਂ। ਉਹਨੂੰ ਤਾਂ ਉਹਦੇ ਪੇਕੇ ਦੇ ਦਿੰਦੇ ਨੇਗੇ, ਮੈਂ ਤਾਂ ਇੱਥੋਂ ਹੀ ਪਾਉਣੇ ਨੇਗੇ ਭਾਈ, ਮੈਂ ਕਿੱਥੋਂ ਪਾਉਣੇ ਨੇਗੇ?
ਫਿਰ ਪਾਉਣੇ ਤਾਂ ਹੈਗੇ, ਮੈਂ ਤੈਨੂੰ ਸੂਟਾਂ ਨੂੰ ਥੋੜੀ ਜਵਾਬ ਆ, ਤੈਨੂੰ ਮੈਂ ਆਏਂ ਕਹਿਣੀ ਆ, ਇੱਕ ਦੋ ਵਾਰੀ ਹੁੰਦਾ ਸੂਟ। ਹੁਣ ਤੂੰ ਕੱਲ ਪਰਸੋਂ ਤੂੰ ਫੇਰ ਲਿਆਈ ਸੂਟ, ਉਦੋਂ ਪਹਿਲਾਂ ਫੇਰ ਲਿਆਈ ਸੀਗੀ। ਆਏ
ਮੈਂ ਕਿਹੜਾ ਕੰਮ ਨਹੀਂ ਕਰਦੀ, ਕੰਮ ਕਰਦੀ ਨਹੀਂ?
ਆਏ ਹਫ਼ਤੇ ਲਿਆਉਂਦੀ ਹੈਗੀ। ਐਨੇ ਸੂਟ ਅਭੀ ਆਪਣੇ ਕਿਹੜਾ ਕੋਈ ਜ਼ਮੀਨਦਾਰ ਆ ਤੈਨੂੰ
ਲੀੜੇ ਨਹੀਂ ਸਿਉਂਦੀ ਮੈਂ? ਲੀੜੇ ਸਿਉਣੀ ਆ ਵੀ ਮੈਂ ਫਿਰ
ਆਪਣੇ ਕਿਹੜਾ ਕੋਈ ਮੁਲਾਜ਼ਮ ਲੱਗਿਆ ਨੇ ਬਾਈ, ਫਿਰ ਸੂਟ ਹੀ ਸੂਟ, ਇਹਨਾਂ ਨੇ ਸੂਟ ਥੋੜੀ ਹੁੰਦੇ ਆ, ਕੋਈ ਹੋਰ ਸਮਾਨ ਲੈ ਲਿਆ ਕਰ, ਨਹੀਂ ਤੈਨੂੰ ਐਂ ਥੋੜੀ ਕਹਿਣੇ ਆ।
ਸਮਾਨ ਮੈਨੂੰ ਹੋਰ ਕਾਸੇ ਦਾ ਸ਼ੌਂਕ ਨਹੀਂ ਹੈਗਾ। ਮੈਨੂੰ ਤਾਂ ਟੱਕੇ ਦਾ ਸ਼ੌਂਕ ਨਹੀਂ। ਲੋਕ ਕੰਨਾਂ 'ਚ ਪਾਉਂਦੇ ਨੇ, ਉਹ ਸੌ ਕਦੇ ਕੁਛ ਲੈ ਲੈ, ਕਦੇ ਚੂੜੀਆਂ ਲੈ ਲੈ, ਕਦੇ ਕੁਛ ਲੈ, ਕਦੇ ਮੈਂ ਤੇ ਪਾਇਆ ਹੈਗਾ, ਕਦੇ ਮੈਂ ਤਾਂ ਆਪਦੀ ਉਮਰ ਸਿਰ ਨਹੀਂ ਪਾਇਆ, ਹੁਣ ਤਾਂ ਪਾਉਣਾ ਹੀ ਕੀ ਹੈਗਾ। ਪਰ ਸੂਟਾਂ ਦਾ ਮੈਨੂੰ ਪਹਿਲੇ ਦਿਨ ਤੋਂ ਹੀ ਉਹ ਆ, ਸੂਟ ਤਾਂ ਮੈਂ ਪਹਿਲੇ ਦਿਨ ਤੋਂ ਹੀ ਪਾਉਂਦੀ ਆਂਗੀ।
ਅਰੇ ਮੈਂ ਇੰਨੇ ਸਮੇਂ ਬੈਠੀ, ਪਰ ਉਹਦਾ ਪਾਲਾ, ਉਹਦਾ ਹੰਢਾ ਲਾ ਪਹਿਲਾਂ, ਆਹ ਫੇਰ ਲੈ ਲਈ।
ਹੰਢੀ ਜਾਂਦੇ ਨੇ, ਵਿੱਚੇ ਹੰਢੇ ਜਾਂਦੇ ਨੇਗੇ ਉਹ।
ਉਹ ਪਏ ਨੇ।
ਹੰਢ ਜਾਂਦੇ ਨੇ, ਫਿਰ ਕੀ ਹੁੰਦਾ ਹੈਗਾ, ਸਿਉਂਤੇ ਪਏ ਨੇਗੇ, ਕੁਛ ਨਹੀਂ ਕਹਿੰਦੇ ਹੈਗੇ।
ਆ ਨਿਆਣ ਸਿਉਂਤੇ ਪਏ ਆ, ਇਹਨੇ ਸਿਉਂ ਤੇ ਸਿਉਂ ਰੱਖਿਆ ਮੰਮੀ ਤੂੰ, ਉਹ ਤਾਂ ਪਾਉਂਦੀ ਆ, ਨਵੇਂ ਤੋਂ ਨਵੇਂ ਹੋਰ ਲਿਆ।
ਕੁਛ ਨਹੀਂ ਹੁੰਦਾ ਹੈਗਾ, ਪਤਾ ਨਹੀਂ ਚੱਲੀ ਜਾਂਦਾ। ਤੂੰ ਸੂਟਾਂ ਤੇ ਨਾ ਮੱਚਿਆ ਕਰ ਬਾਹਲਾ, ਮੈਨੂੰ ਭਾਸ਼ਣ ਦੇਣ ਲੱਗ ਜਾਂਦੇ, ਬਣ ਜਾਂਦੀ ਆ ਵੱਡੀ ਮਾਂ ਮੇਰੀ।
ਮਾਂ ਮੇਰੀ ਕਿਹੜੀ, ਮੈਂ ਤਾਂ ਉਹੀ ਕਹਿਣੀ ਆ ਕਿ ਹੁਣ ਤੂੰ ਤਾਂ ਐਂ ਲੱਗ ਜਾਂਦੀ ਆ ਮੰਮੀ, ਤੈਨੂੰ ਹੋਰ ਕੰਮ ਨੂੰ ਹੋਰ ਨੂੰ ਨਹੀਂ ਕਹਿਣੀ ਹੈਗੀ ਤੈਨੂੰ ਮੈਂ। ਅਵੇ ਇੰਨੇ ਸੂਟ ਤਾਂ ਡੈਡੀ ਤੇ ਸਰਦਾ ਨਹੀਂ ਸੀ, ਤਾਂ ਲਿਆਉਣੇ ਸੀਗੇ ਹੁਣ ਹਨਾ।
ਤੇਰਾ ਡੈਡੀ ਨਹੀਂ ਰੋਕਦਾ ਮੈਨੂੰ? ਜਾਂ ਤਾਂ ਕਹਿੰਦੇ ਉਹ ਰੋਕਦਾ ਵਾ। ਹੈਂ?
ਡੈਡੀ ਨੇ ਤਾਂ ਹੁਣ ਕੀ ਕਹਿਣਾ, ਡੈਡੀ ਹੁਣ ਚੱਲ ਸਾਰਾ ਦਿਨ ਇਹਨਾਂ ਧੁੱਪੇ ਰਹਿੰਦਾ ਕੰਮ ਤੇ। ਹੋਰ ਹੁਣ ਕੁਛ ਤਾਂ ਮੰਮੀ ਉਹ ਕਰ ਲਿਆ ਕਰ, ਆਏ ਵਾਰੀ ਸੂਟ, ਆਏ ਵਾਰੀ ਆਪਦਾ
ਫਿਰ ਮੈਂ ਹੋਰ ਲੋਕਾਂ ਦੇ ਵੀ ਨਾ ਹੋਰ ਚੀਜ਼ਾਂ ਤੇ ਵੀ ਇੰਨੇ ਇੰਨੇ ਪੈਸੇ ਲਾਉਂਦੀਆਂ ਨੇਗੀਆਂ। ਮੈਂ ਜਾਂ ਕਹਿ ਦੇ ਕੋਈ ਜੁੱਤੀ ਜੋੜੇ ਦਾ ਸ਼ੌਂਕ ਆ ਮੈਨੂੰ, ਜਿਹੋ ਜਿਹੀ ਹੁੰਦੀ ਉਹੋ ਜਿਹੀ ਪਾ ਲਈਦੀ ਆ। ਕਦੇ ਕਦੇ ਜੁੱਤੀ ਜੋੜੇ ਦਾ ਸ਼ੌਂਕ ਆ, ਕਦੇ ਕੋਈ ਕਾਸੇ ਦਾ ਸ਼ੌਂਕ ਨਹੀਂ ਕਰੇ। ਕੱਲੇ ਸੂਟ ਜ਼ਰੂਰ ਲੈ ਲੈਣੀ ਆਂਗੀ। ਇਹਨਾਂ ਤੇ ਵੀ ਮੱਚਦੇ ਭਾਈ, ਇਹ ਵੀ ਨਹੀਂ ਲਿਆ।
ਲੈ ਮੱਚਦੇ ਥੋੜੇ ਆਂਗੇ, ਹੁਣ ਤੈਨੂੰ ਕਿਹਾ ਵੀ ਹੁਣ ਕੋਈ 2 ਮਹੀਨਿਆਂ ਤੋਂ ਹੁੰਦਾ, ਕੋਈ ਮਹੀਨੇ ਤੋਂ ਹੁੰਦਾ ਹੈਗਾ। ਤੂੰ ਤਾਂ ਵੀ ਆਏ ਹਫ਼ਤੇ, ਆਏ ਹਫ਼ਤੇ, ਫਿਰ ਜੇ ਮੰਗਲਵਾਰ ਨੂੰ ਆ ਗਿਆ, ਫਿਰ ਅੱਗੇ ਸ਼ੁੱਕਰਵਾਰ ਨੂੰ ਆ ਗਿਆ, ਤਾਂ ਵੀ ਸੂਟ ਲਿਆਉਣੀ ਆ, ਤੂੰ ਉਹਦੀ ਭੱਜ ਲੈਣੀ ਆ ਤੂੰ ਤਾਂ। ਹੋਰ।
ਭੱਜ ਲੈਂਦੀ ਆ ਕਿ ਫਿਰ ਕੀ ਹੋ ਗਿਆ? ਭੱਜਣ ਨੂੰ ਦੱਸ ਗਾਹਾਂ ਕੀ ਉਹ ਹੁੰਦਾ ਗਾ। ਤੇ ਇੰਨੇ ਕੁ ਤਾਂ ਮੈਂ ਕਮਾ ਲੈਂਦੀ ਆ, ਆਪਦੇ ਸੂਟਾਂ ਜੋਗਰੇ ਤਾਂ ਕਮਾਉਣੀ ਨਹੀਂ ਆ।
ਕਮਾਉਣੀ ਤਾਂ ਹੈਗੀ ਆ ਫਿਰ, ਕੋਈ ਹੋਰ ਵੀ ਹੁੰਦਾ ਗਾ ਹੁਣ, ਆਏ ਵਾਰ ਸੂਟ ਥੋੜੀ ਹੁੰਦਾ ਹੈਗਾ, ਆਏ ਵਾਰ ਸੂਟ ਆਏ ਵਾਰ।
ਤੈਨੂੰ ਨਾ ਲਿਆ ਕੇ ਦਿਆ ਕਰੂੰਗੀ, ਮੈਂ ਆਪਦਾ ਲਿਆ ਕਰੂੰਗੀ, ਤੇ ਟੱਪੀ ਜਾਇਆ ਕਰੀਂ।
ਮੈਂ ਤਾਂ ਵੀ ਕੋਈ ਨਹੀਂ ਹੈਗਾ, ਮੈਂ ਤਾਂ ਹੈ ਹੀ ਨਹੀਂ ਸੂਟਾਂ ਦਾ ਹੈਗਾ ਇੰਨੇ।
ਪਾੜ ਤਾਂ ਤੀਜੇ ਕੁ ਦਿਨ ਲੈਂਦੀ ਆਂਗੀ, ਪਰ ਮੈਨੂੰ ਬੁਰੀ ਲੱਗਦੀ ਆ।
ਕੋਈ ਨਹੀਂ, ਮੈਨੂੰ ਥੋੜੀ
ਹੈਗਾ। ਕੰਮ ਕਰ ਲਾ, ਭਾਸ਼ਣ ਨਾ ਦਿਆ ਕਰ ਮੈਨੂੰ, ਵੱਡੀ ਨਾ ਬਣ ਜਾਇਆ ਕਰ ਬੇਬੇ ਮੇਰੀ।
ਚੰਗਾ, ਮੈਂ ਤਾਂ ਹੁਣ ਕਹਿੰਦੀ।
ਮੈਂ ਤਾਂ ਬੋਝ ਕੇ ਦੇਣੇ ਆ ਕੇ ਚੁੱਪ ਕਰਕੇ ਧਰੇ ਤੇ ਮੈਂ ਕਿਹਾ ਫੇਰ ਕਿੱਚ ਕਿਚ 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 ਕਰੂਗੀ। ਸੂਟਾਂ ਤੇ ਹੀ ਮੇਰੇ ਤੇ ਮੱਚਦੇ ਰਹਿੰਦੇ ਹੋਗੇ ਸਾਰਾ ਦਿਨ।
ਮੱਚਦੇ ਥੋੜੀ ਆ ਵੀ, ਤੈਨੂੰ ਚੰਗੇ ਨੂੰ ਕੀ ਹੈਗਾ।
ਮੈਂ ਕਿਹਾ ਕਿਚ ਕਿਚ ਕਰੂਗੀ, ਮੈਂ ਤਾਂ ਬੋਝ ਕੇ ਦੇਣੇ ਤਾਂ ਤੇ ਉੱਥੇ ਵੀ ਗੁੱਝਾ ਨਹੀਂ ਰੱਖਣ ਦਿੱਤਾ, ਉੱਥੋਂ ਹੀ ਚੱਕ ਲਈ ਜਾ ਕੇ।
ਫਿਰ ਉੱਤੇ ਪਿਆ ਸੀ ਪੇਟੀ ਤੇ, ਮੈਂ ਖੇਸ ਧਰਦੀ ਸੀ ਕਿ ਉੱਤੇ ਦਾ ਪਿਆ ਸੀਗਾ, ਮੈਂ ਕਿਹਾ ਪੇਟੀ।
ਜਾਣ ਕੇ ਗਈ ਹੋਵੇਗੀ ਖੇਸ ਧਰਨ ਤਾਂ।
ਜਾਣ ਕੇ ਕੋਈ ਨਹੀਂ, ਪਹਿਲਾਂ ਵੀ ਮੈਨੂੰ ਆਇਆ ਸੀ, ਮੈਂ ਕਿਹਾ ਫੇਰ ਧਰ ਦੂੰਗੀ, ਮੈਂ ਕਿਹਾ ਬਾਅਦ ਚ ਤੈਅ ਕਰਕੇ ਰੱਖ।
ਚੱਲ ਜਾ ਕੰਮ ਕਰ ਲੈ।
ਚੱਲ ਚੰਗਾ ਮੰਮੀ, ਮੈਂ ਤੈਨੂੰ ਹੁਣ ਕਹਿੰਦੀ ਨਹੀਂ ਹੈਗੀ ਵੀ।
ਕੰਮ ਕਰ।
ਨਹੀਂ ਕੀ ਲੋੜਾ ਲਿਆਉਂਦੀ ਆ, ਫਿਰ ਕੀ ਹੋ ਗਿਆ ਜੇ ਮੈਂ ਸੂਟ ਪਾ ਲੈਂਦੀ ਆ? ਹੈਂ? ਉੱਤੇ ਸੁੱਟ ਦੇ ਸਾਰੇ ਮਰੀ ਦੇ, ਨਾ ਕਿਸੇ ਨੂੰ ਦਿਓ, ਭੂਤ ਪ੍ਰੇਤ ਚੁੰਬੜ ਜੂਗੀ ਜੇ ਕਿਸੇ ਨੂੰ ਦੇਵੋਗੇ ਤਾਂ, ਹਨਾ? ਮੇਰਾ ਸੂਟਾਂ 'ਚ ਜੀ ਰਹਿੰਦਾ। ਤੇ ਉੱਤੇ ਸੁੱਟ ਦੇ, ਜਦੋਂ ਮਰ ਗਈ ਕਿ ਨਾ, ਵਿੱਚ ਮਚਾ ਦਿਓ ਸਾਰੇ ਸੂਟ, ਕਿਸੇ ਨੂੰ ਨਾ ਦਿਓ। ਮੈਂ ਤਾਂ ਕਹਿ ਦਿੰਦੀ ਹਾਂ, ਚੱਲ ਕੋਈ ਨਹੀਂ, ਨਹੀਂ ਤੂੰ ਪਾ ਲਈ ਮੇਰੇ ਸੂਟ, ਤੈਨੂੰ ਨਹੀਂ ਮੈਂ ਕੁਛ ਕਹਿੰਦੀ ਮਰ ਕੇ, ਤੇ ਤੂੰ ਪਾ ਲਿਆ ਕਰੀਂ ਮੇਰੇ ਸੂਟ ਜਿੰਨੇ ਹੋਣਗੇ। ਵਿੱਚ ਤਾਂ ਹੁਣ ਪਾਏ ਨਹੀਂ, ਮੈਂ ਵੀ ਬਹੁਤ ਕਮਲੀ ਆ, ਥੋੜ੍ਹੇ ਜਿਹੇ ਬਾਹਲੇ ਸੰਗ ਲੈਂਦੀ ਹਾਂ, ਲਿਆਉਣੀ ਵੀ ਬਾਹਲਾ ਆ, ਨੀਤ ਉਹਦੇ ਸਿੱਟ ਲੈਂਦੀ ਆ। ਮੈਨੂੰ ਕਹਿੰਦੀ ਤਾਂ ਪਰ ਚੰਗੀ ਨਹੀਂ ਆ, ਪਰ ਮੈਂ ਵੀ ਬਸ ਮਾਣਾ ਹੈ ਨੀ ਕੁੱਤੇ ਦਾ, ਉਦੋਂ ਹੀ ਉਹ ਹੋ ਜਾਂਦਾ, ਕਹਿੰਦਾ ਲੈ ਲਾ ਸੂਟ ਲੈ ਲਾ, ਲੈ ਲੈਂਦੇ, ਨੀਤ ਸੁੱਟ ਕੇ ਬਹਿ ਜਾਂਦੀ ਆ। ਆਮਦਨ ਨੂੰ ਗੱਲ ਵੀ ਸਹੀ ਹੈ, ਸਾਰਾ ਦਿਨ ਧੁੱਪੇ ਮਰਦਾ ਗਾ, ਹੈਂ, ਧੁੱਪੇ ਕਿਹੜਾ ਜੇਠ ਹਾੜ ਦੇ ਮਹੀਨਿਆਂ 'ਚ ਧੁੱਪੇ, ਪੋਹ ਮਾਘ ਦੇ ਮਹੀਨਿਆਂ 'ਚ ਠੰਡ 'ਚ ਪੈੜਾਂ ਤੇ ਚੜ੍ਹਦਾ ਗਾ, ਕਿਹੜਾ ਸੌਖਾ ਕੰਮ ਆ ਗਾ, ਕਬੀਲਦਾਰੀਆਂ ਤਾਂ ਖਰਚੇ ਤਾਂ ਹੋਰ ਹੀ ਬਹੁਤ ਨੇਗੇ। ਚਲ, ਦੁਕਾਨ ਨੂੰ ਦੇਖਾਂਗੇ, ਚੱਲ। ਹਾਂਜੀ, ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਮੇਰੇ ਵੀਰ ਭੈਣੋ, ਸਾਡੀ ਵੀਡੀਓ ਦੇਖ ਕੇ ਦੱਸੋ ਕਿੱਦਾਂ ਲੱਗੀ। ਤੇ ਐਵੇਂ ਭੈਣਾਂ ਸੂਟਾਂ ਤੇ ਖਰਚ ਨਾ ਕਰਿਆ ਕਰੋ। ਹੈਂ, ਸੇਲਾਂ ਤਾਂ ਰੋਜ਼ ਹੀ ਆਈਆਂ ਰਹਿੰਦੀਆਂ ਨੇਗੀਆਂ, ਤਾਂ ਰੋਜ਼ ਸੇਲਾਂ ਆਈਆਂ ਰਹਿੰਦੀਆਂ ਨੇ। ਜੇ ਆਪਾਂ ਹੁਣ ਆਏ ਕੱਪੜੇ ਲੈਣ ਲੱਗ ਗਏ ਤਾਂ ਫਿਰ ਆਪਣਾ ਟਾਈਮ ਪਾਸ ਨਹੀਂ ਹੁੰਦਾ ਹੈਗਾ। ਘਰ ਦੇ ਖਰਚੇ ਹੋਰ ਵੀ ਹੁੰਦੇ ਨੇ ਆਪਾਂ ਨੂੰ, ਕਬੀਲਦਾਰੀਆਂ ਨੇ ਘਰਾਂ ਦੀਆਂ। ਇੰਨੇ ਸੂਟਾਂ ਤੇ ਨਾ ਪੈਸੇ ਲਾਇਆ ਕਰੋ। ਤੇ ਚੱਲ ਤਕੜੇ ਲੋਕਾਂ ਦਾ ਕੰਮ ਆ ਭਾਈ, ਜਿਨ੍ਹਾਂ ਦੇ ਕੋਈ ਹੁਣ ਨੌਕਰੀਆਂ ਤੇ ਲੱਗੇ ਨੇ, ਜ਼ਮੀਨ ਜਾਇਦਾਦ ਆ, ਇਹ ਵੱਡਿਆਂ ਘਰਾਂ ਦੀਆਂ ਗੱਲਾਂ, ਆਪਾਂ ਵੱਡਿਆਂ ਘਰਾਂ ਦੀਆਂ ਰੀਸਾਂ ਨਹੀਂ।